ਨਹੀਂ ਜਿਤ ਜਿੰਦਰ ਸਿੰਘ ਮਾਨ ਸੂਬਾ ਸਲਾਹਕਾਰ ਅੱਜ ਇਹ ਪਤਲਾ ਫੂਕਿਆ ਗਿਆ ਪੰਜਾਬ ਸਰਕਾਰ ਦਾ ਕੀ ਕਾਰਨ ਹੈਗਾ ਅੱਜ ਇਹ ਪੰਜਾਬ ਸਰਕਾਰ ਜੋ ਸਤਾ ਵਿੱਚ ਆਉਂਦੇ ਨੇ ਬੜੇ ਬੜੇ ਵਾਅਦੇ ਕੀਤੇ ਸੀ ਵੀ ਜੋ ਕੱਚੇ ਕੰਮ ਇਹਨਾਂ ਉਹਨਾਂ ਵਾਦੇ ਹਰਾ ਬੈਂਚ ਲਾਵਾਂਗੇ ਉਹਨਾਂ ਦਾ ਯੋਗਾਰ ਲਿਆਵਾਂਗੇ ਅੱਜ ਉਹ ਸਰਕਾਰ ਆਪਣੇ ਵਾਅਦੇ ਭੁੱਲ ਕੇ ਜੋ ਇਹ ਨਵਾਂ ਸਕਾਡਾ ਸਿਸਟਮ ਲਗਾ ਰਹੀ ਹੈ ਜੋ ਇਸ ਸਿਸਟਮ ਹੈ ਉਹ ਹੈ ਜੋ ਆਟੋਮੈਟਿਕਾ ਸਪਲਾਈਆਂ ਦੇ ਆਪੇ ਚੱਲੇਗਾ ਆਪੇ ਮੋਟਰ ਚੱਲੇਗੀ ਆਪੇ ਪਾਣੀ ਬੰਦ ਹੋਏਗਾ ਉਹ ਜੋਰ ਯੋਗਾਰ ਕੱਚੇ ਕੰਮਾਂ ਉਹਦਾ ਤਾਂ ਰਸਗਾਰ ਖਤਮ ਹੈ ਜੀ ਇਹ ਸਿਸਟਮ ਚੱਲ ਗਿਆ ਤੇ ਪੋਜੋ ਸਿਸਟਮ ਲਗਾ ਰਹੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਬਮਿਆਲ ਬਲਾਕ ਦੇ ਵਿੱਚ ਸਰੋਟਾ ਔਰ ਪਲਾ ਉਹਦੇ ਵਿੱਚ ਅਸੀਂ ਪਿੰਡਾਂ ਦੇ ਲੋਕਾਂ ਨਾਲ ਇਹਦਾ ਵਿਰੋਧ ਕੀਤਾ ਔਰ ਉਸ ਐਚਡੀਓ ਜੋ ਘੁੰਮਡੀ ਆਈ ਡੀਓ ਕੰਸਰਾਜ ਉਹਨਾਂ ਨੇ ਝੂਠੇ ਪਰਚੇ ਸਾਡੇ ਰੱਦ ਕੀਤੇ ਸਾਡੇ ਵਰਕਰਾਂ ਕੋਲ 10 12 ਵਿੱਚ ਤੋਂ ਪਿੰਡ ਦੀਆਂ ਲੇਡੀਜ਼ ਨੇ ਜਿਨ੍ਹਾਂ ਬਾਰੇ ਉਹਨਾਂ ਨੇ ਵਿਰੋਧ ਕੀਤਾ ਇਹ ਲੇਡੀ 15 ਉਹਨਾਂ ਨੇ ਪਰਚੇ ਦਾ ਨਾਮ ਪਾਇਆ ਅਸੀਂ ਇਹ ਸਰਕਾਰ ਨੂੰ ਮੰਗ ਕਰਦੇ ਆਂ ਵੀ ਜੋ ਤੁਸੀਂ ਇਹ ਵਾਅਦਾ ਕੀਤਾ ਸੀ ਆਪਣੇ ਵਾਅਦੇ ਤੋਂ ਮੁੱਕਰੀ ਹੈ ਔਰ ਇਹ ਆਪਣੇ ਜੋ ਇਹ ਸਿਸਟਮ ਲਗਾ ਕੇ ਵਰਕਰਾਂ ਨੂੰ ਘਰੋਂ ਤੋੜ ਰਹੀ ਹੈ ਬਹੁਤ ਮਾੜੀ ਗੱਲ ਹੈ ਔਰ ਜੋ ਸਾਡੇ ਪਰਚੇ ਕੀਤੇ ਆ ਰੱਦ ਕਰੋ ਨੇਵੇ ਅਜਦਾ ਜੋ ਪ੍ਰੋਗਰਾਮ ਪੂਰੇ ਪੰਜਾਬ ਦੇ ਵਿੱਚ ਆ ਕੱਲ ਇਹ ਪ੍ਰੋਗਰਾਮ ਤਾਰਾਗੜ ਸਬਡਿਵੀਜ਼ਨ ਦੇ ਵਿੱਚ ਕਨਸਰਾ ਦੇ ਦਫਤਰ ਹੋਏਗਾ ਉਹਦੇ ਵਿੱਚ ਕਰਤਾਰਪੁਰ ਜ਼ਿਲ੍ਹਾ ਹੁਸ਼ਿਆਰਪੁਰ ਜ਼ਿਲ੍ਹਾ ਹੋਰ ਸਾਰੀਆਂ ਭਰਾਵਾਂ ਦੇ ਜਿਹਾ ਬੰਦੀਆਂ ਨੇ ਪੀਸੀਐਲ ਪੀਐਸਟੀਸੀਐਲ ਯੂ ਫਿਰ ਪੀਟਯੂ ਜੀਡੀ ਇਲੈਕਟ੍ਰੀਕਲ ਪੀਐਸਯੂ ਭੰਗੜਾ ਤੇ ਸਾਰੀਆਂ ਆਣ ਕੇ ਸਮੂਲਤ ਕਰਨੀਆਂ ਜੇ ਪਾਸੇ ਨਾਰਾ ਦੇ ਦੇ ਮੇਰਾ ਨਾਮ ਰਵੀਰ ਲਾਲਾ ਜੀ ਮੈਂ ਜ਼ਿਲ੍ਹਾ ਪ੍ਰਧਾਨ ਜਰਸ ਕੋਈ ਕਨੈਕਟਰ ਨੰਬਰ 31 ਤੋਂ ਇਹ ਗੱਲਬਾਤ ਹੋ ਗਈ ਐਸੀ ਕਿ ਤੁਹਾਨੂੰ ਜਿਹੜਾ ਪੁੱਤਰਾ ਫੂਕਣਾ ਪਿਆ ਪੰਜਾਬ ਸਰਕਾਰ ਦਾ ਇਸਨੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਸਾਡੀ ਜਥੇਬੰਦੀ ਦੀ ਮੰਨ ਸੀ ਕਿ ਜਿਵੇਂ ਸਾਡੇ ਸਾਥੀ ਬਸਿਆ ਕਿ ਪੰਜਾਬ ਸਰਕਾਰ ਜਦੋਂ ਇਹ ਆਈ ਐ ਇਹਨੇ ਕਿਹਾ ਸੀ ਕਿ ਅਸੀਂ ਕੋਈ ਵੀ ਕੱਚਾ ਕੰਮ ਪੰਜਾਬ ਦੇ ਵਿੱਚ ਨਹੀਂ ਰਹਿਣ ਦੇਵਾਂਗੇ ਜਿੰਨੇ ਵੀ ਆਊਟਸੋਰਸ ਮਜ਼ਦੂਰ ਨੇ ਜਿਸਮੈਂਟ ਕੰਮ ਇਹ ਅਸੀਂ ਸਾਰਿਆਂ ਨੂੰ ਵਿਭਾਗ ਵਿੱਚ ਮਰਜ ਕਰਕੇ ਪੱਕਾ ਕਰ ਪੱਕੇ ਕਰਾਂਗੇ ਲੇਕਿਨ ਆਪਣੇ ਵਾਦਿਆਂ ਤੋਂ ਹੁਣ ਸਰਕਾਰ ਬਿਲਕੁਲ ਮੁਕਰ ਗਈ ਹੈ ਹੁਣ ਸਰਕਾਰ ਨੇ ਨਵੀਂ ਪਾਲਿਸੀ ਲੰਦੀ ਹੈ ਕਿ ਪਿੰਡਾਂ ਵਿੱਚ ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਪਿੰਡਾਂ ਚਲਾਈਆਂ ਸਕੀਮਾਂ ਤੇ ਇਸ ਕਾਡਾ ਸਿਸਟਮ ਲੱਗ ਰਿਹਾ ਹੈ ਜੀ ਆਈਓ ਟੀਮ ਆਈਓਟੀ ਸਿਸਟਮ ਜਿਹੜਾ ਲਗਾ ਰਹੀ ਹੈ ਸਰਕਾਰ ਸਾਡੀ ਜਥੇਬੰਦੀ ਨੇ ਇਸ ਸਿਸਟਮ ਦਾ ਪੂਰਨ ਤੋਂ ਪੂਰਨ ਤੌਰ ਤੇ ਵਿਰੋਧ ਕੀਤਾ ਹੈ ਕਿਉਂਕਿ ਇਸ ਸਿਸਟਮ ਲੱਗਣ ਦੇ ਨਾਲ ਸਾਡੇ ਵਰਕਰਾਂ ਦੀ ਬਿਲਕੁਲ ਛੁੱਟੀ ਹੋ ਜਾਣੀ ਹੈ ਅਸੀਂ 15 15 16 16 17 17 18 18 ਸਾਲਾਂ ਤੋਂ ਆਪਣੀਆਂ ਪਿੰਡਾਂ ਵਿੱਚ ਜਲ ਸਪਾਈਨ ਸਕੀਮਾਂ ਤੇ ਸੇਵਾਵਾਂ ਨਿਵਾ ਰਹੇ ਆ ਸਰਕਾਰ ਨੇ ਇਹ ਸੋਚ ਲਿਆ ਕਿ ਉਹ ਇਹਨਾਂ ਬਰਕਰਾਰ ਨੂੰ ਅਸੀਂ ਘਰ ਤੋਂ ਤੋੜਨੀ تیاری ਸਰਕਾਰ ਨੇ ਕਰ ਲਈ ਹੈ ਕਿਹੜਾ ਅਸੀਂ ਵਿਰੋਧ ਕਰ ਰਹੇ ਆ ਔਰ ਅੱਗੇ ਵੀ ਕਰਾਂਗੇ ਪਿੱਛੇ ਵੀ ਕੀਤਾ ਹੈ ਪਿੱਛੇ ਜੋ ਅਸੀਂ ਸਬਮਿਟ ਰੋਡ ਜਮ ਸੀ ਦਾ ਐਸਜੀਓ ਕੰਸਰਾਜ ਉਹ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਇਸ ਕਾਡਾ ਸਿਸਟਮ ਨਹੀਂ ਲੱਗ ਰਿਹਾ ਸਿਰਫ ਸਾਡਾ ਐਸਜੀਓ ਕੰਸਰਾਜ ਰੋਡ ਜਮ ਸੀ ਸਭ ਤੋਂ ਉਹਨਾਂ ਨੇ ਬੰਮਿਆਲ ਬਲਾਕ ਦੇ ਵਿੱਚ ਸਾਡੀਆਂ ਦੋਹਾਂ ਤਿੰਨਾਂ ਸਕੀਮਾਂ ਤੇ ਜੋ ਸਕਾਡਾ ਸਿਸਟਮ ਲਗਾਣੇ ਜਾ ਰਹੇ ਸੀ ਕੰਪਨੀ ਦੇ ਮੁਲਾਜ਼ਮ ਅਸੀਂ ਉਹਨਾਂ ਦਾ ਬੜੇ ਸ਼ਾਂਤੀਪੂਰਵਕ ਤੌਰ 'ਤੇ ਵਿਰੋਧ ਕੀਤਾ ਸਾਡਾ ਵਿਰੋਧ ਕਰਨ ਤੇ ਐ ਜੀ ਸਾਹਿਬ ਨੇ ਸਾਡੇ ਤੇ ਪਰਚੇ ਕੀਤੇ ਐਫ ਆਈ ਰਿਪੋਰਟ ਦਰਜ ਕੀਤੇ ਆ ਔਰ ਅਸੀਂ ਉਸੇ ਹੀ ਪਰਚੇ ਜੋ ਹਰ ਚਾ ਲਗਾਉਣਾ ਸਾਡੇ ਵਰਕਰ ਦੇ ਪਰਚੇ ਕੀਤੇ ਆ ਉਸ ਕੜੀ ਦੇ ਤਹਿਤ ਸਾਡੀ ਜਲਸਾ ਜੋ ਆਪਣੇ ਜਥੇਬੰਦੀ ਹੈ ਇਸ ਨੇ ਫੈਸਲਾ ਕੀਤਾ ਕਿ ਪੂਰੇ ਪੰਜਾਬ ਦੇ ਵਿੱਚ ਅਜੋ ਪੰਜ ਤਰੀਕ ਨੂੰ ਅੱਜ ਜੀਓ ਕੰਸਟਰਲ ਅਤੇ ਪੰਜਾਬ ਸਰਕਾਰ ਦਾ ਅਰਤੀਫੂ ਗੁਜਾਰਾ ਕੀਤਾ ਜਾਏਗਾ। ਉਦੋਂ ਵਿੱਚ ਸਾਡੇ ਪ੍ਰਾਂਤਰੀ ਜਥੇਬੰਦੀ ਵੀ ਸਾਥ ਦੇ ਰਹੀ ਨੇ। ਔਰ ਕੱਲ ਨੂੰ 6 ਤਰੀਕ ਨੂੰ ਅਸੀਂ ਅੱਖੋ ਚੱਕ ਤਾਰਾ ਕੜ ਵਿਖੇ ਸਾਬਲਵਿੰਡ ਰੋਡ ਜਮਰ ਸਿੰਘ ਤੇ ਤਬਰ ਤੇ ਦਫ਼ਤਰ ਦੇ ਅੱਗੇ ਪਰਿਵਾਰਾਂ ਅਤੇ ਬੱਚਿਆਂ ਸਮੇਤ ਧਰਨਾ ਇਹ ਲਗਾਵਾਂਗੇ ਔਰ ਇਸ ਧਰਨੇ ਦੀ ਹਮਾਇਤ ਸਾਡੀ ਪ੍ਰਾਂਤਰੀਆਂ ਜਥੇਬੰਦੀਆਂ ਠੇਕਾ ਮੁਲਾਜ਼ਮ ਸਿੰਘ ਸੁਦਰਸ ਮੋਰ ਦੇ ਵਿੱਚ ਦੁਨੀਆਵੀ ਪ੍ਰਾਂਤਰੀਆਂ ਜਥੇਬੰਦੀਆਂ ਸ਼ਾਮਿਲ ਹਨ। ਉਹ ਜਥੇਬੰਦੀਆਂ ਸਾਰੀਆਂ ਆਣ ਗਈਆਂ ਅਤੇ ਜਦ ਤੱਕ ਸਾਡੇ ਪਰਚੇ ਕੀਤੇ ਝੂਠੇ ਪਰਚੇ ਰੱਦ ਨਹੀਂ ਹੁੰਦੇ ਅਦੋਂ ਤੱਕ ਸਾਡਾ ਇਹ ਸੰਘਰਸ਼ ਲਗਾਤਾਰ ਜਾਰੀ ਰਹੇਗਾ ਜੇਕਰ ਕੱਲ ਐਸਜੀਓ ਜਾਂ ਤੋਂ ਦੀ ਫਰਾਂਕਫਰਟ ਦੀ ਮੈਨੇਜਮੈਂਟ ਸਾਡੇ ਬਰਕਰਾਰ ਤੇ ਝੂਠੇ ਪਰਚੇ ਜ਼ਰੂਰ ਨਹੀਂ ਕਰਦੀ ਤੇ ਫਿਰ ਇਹ ਜਸ ਸੰਘਰਸ਼ ਇਹ ਲੰਬਾ ਲੰਬਾ ਚਲੇਗਾ ਅਤੇ ਸਾਨੂੰ ਹੋਰ ਜਿੰਨੇ ਵੀ ਸਹਾਇਤਾ ਦੀ ਫਿਰ ਲੈਣੇ ਪੈਗੀ ਇਸ ਲਈ ਮੇਰੀ ਤੁਹਾਡੇ ਸਾਰਿਆਂ ਤੇ ਚੈਨਲਾਂ ਤੇ ਅੱਜ ਅਪੀਲ ਹੈ ਇਸ ਖਬਰ ਨੂੰ ਸਾਡੀ ਮੈਨੇਜਮਮੈਂਟ ਤੱਕ ਪਹੁੰਚਾਓ ਕਿ ਜੇਕਰ ਤੁਸੀਂ ਕੰਡ ਸਾਥੀਆਂ ਇਹਨਾ ਮੰਗਾ ਕੇ ਗੌਰ ਨਾ ਕੀਤੀ ਜਾਂ ਨਾ ਮੰਨੀਆਂ ਤਾਂ ਆਉਣ ਵਾਲਾ ਜਿਹੜਾ ਸਮਾ ਹੋਏਗਾ ਉਹ ਬਹੁਤ ਖਤਰਨਾਕ ਹੋਏਗਾ ਅਸੀਂ ਆਪਣਾ ਰੋਜ਼ਗਾਰ ਨੂੰ ਬਚਾਉਣ ਵਾਸਤੇ ਹਰ ਤਰ੍ਹਾਂ ਦਾ ਜੋ ਸੰਘਰਸ਼ ਹੈ ਉਹ ਕਰਾਂਗੇ। ਹਾਂਜੀ ਸਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਸੱਦੇ ਦੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋ ਰਿਹਾ ਹੈ। ਜਿਵੇਂ ਸਾਥੀਆਂ ਨੇ ਦੱਸਿਆ ਹੈ ਕਿ ਪੰਜਾਬ ਦੀ ਮੌਜੂਦਾ ਸਰਕਾਰ ਜਿਹੜੀ ਲੋਕ ਅਸੀਂ ਤੇ ਅਸੀਂ ਹੋਣ ਦਾ ਬੜਾ ਵੱਡਾ ਦਾਵਾ ਕਰਦੀ ਹੈ ਉਹ ਸਰਕਾਰ ਦੇ ਕੰਮ ਜਿਹੜੇ ਕਰ ਰਹੀ ਉਹ ਸਰਕਾਰ ਅੱਜ ਤੁਹਾਡੇ ਸਾਹਮਣੇ ਆ ਸਾਰੇ ਇਹ ਸਰਕਾਰ ਆਪਣੇ ਆਪ ਨੂੰ ਧਰਨਿਆਂ 'ਚੋਂ ਰੈਲੀਆਂ 'ਚੋਂ ਮੁਜ਼ਾਰਿਆਂ 'ਚੋਂ ਸੰਘਰਸ਼ਾਂ 'ਚੋਂ ਨਿਕਲੀ ਹੋਈ ਪਾਰਟੀ ਦੱਸਦੀ ਹੈ ਪਰ ਅੱਜ ਇਹ ਸਰਕਾਰ ਜਦੋਂ ਕੋਈ ਆਪਣੇ ਹੱਕ ਦੀ ਗੱਲ ਕਰਦਾ ਹੈ ਆਪਣੇ ਹੱਕ ਲਈ ਸੰਘਰਸ਼ ਕਰਦਾ ਹੈ ਤੇ ਇਹ ਸਰਕਾਰ ਤੋਂ ਜਰਿਆ ਨਹੀਂ ਜਾਂਦਾ ਨਤੀਜਾ ਤੁਹਾਡੇ ਸਾਹਮਣੇ ਹੈ ਜਿੱਥੇ ਸਰਕਾਰ ਬਣਨ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਦਾਵਾ ਕਰਦੇ ਸੀ ਕਿਸੇ ਨੂੰ ਰੈਲੀ ਧਰਨਾ ਨਹੀਂ ਹੀ ਕਰਨ ਦੇਣਾ ਸਾਰਿਆਂ ਦੇ ਮਸਲੇ ਬੈਠ ਕੇ ਹੱਲ ਕਰਨੇ ਆ। ਉਥੇ ਜਿਹੜੇ ਸਾਥੀ ਆਪਣੇ ਹਕਾਲ ਹੀ ਰੈਲੀਆਂ ਧਰਨਿਆ ਕਰ ਰਹੇ ਆ, ਸਰਕਾਰ ਨੇ ਉਹਨਾਂ ਦੇ ਪਰਚੇ ਦਰਜ ਕਰਾਣੇ ਸ਼ੁਰੂ ਕਰਦੇ ਆ। ਇਹ ਸਾਥੀ ਵਿਰੋਧ ਕਰ ਰਹੇ ਆ ਸਕਾਡਾ ਸਿਸਟਮ ਦਾ। ਸਕਾਡਾ ਸਿਸਟਮ ਆ ਜਿਹੜਾ ਉਹ ਸੁਪਰਵਾਈਜ਼ਰੀ ਕੰਟਰੋਲਡ ਡਾਟਾ ਐਕਵੀਜ਼ੀਸ਼ਨ ਸਿਸਟਮ ਆ। ਉਸ ਸਿਸਟਮ ਦੇ ਤਹਿਤ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਜਲ ਸਪਲਾਈ ਸਕੀਮਾਂ ਨੇ, ਜਲ ਸਪਲਾਈ ਦੀਆਂ ਜਿਹੜੀਆਂ ਟੰਕੀਆਂ ਨੇ ਜਾਂ ਪ੍ਰੋਜੈਕਟ ਨੇ ਜਿਹੜੇ ਕੋ ਪ੍ਰੋਜੈਕਟ ਜਿਹੜੇ ਆਟੋਮੈਟਿਕਲੀ ਕੰਟਰੋਲਡ ਹੋ ਜਾਣੇ ਆ ਉਹ ਸਿਸਟਮ ਜਦੋਂ ਉੱਥੇ ਇਲੈਕਟ੍ਰੋਨਿਕ ਸਿਸਟਮ ਲੱਗ ਗਿਆ ਉਹ ਸਿਸਟਮ ਦੇ ਨਾਲ ਉੱਥੇ ਜਿਹੜਾ ਵਰਕਰ ਕੰਮ ਕਰਦਾ ਉਹਦਾ ਰਸਕਾਰ ਜਿਹੜਾ ਖੋਇਆ ਜਾਣਾ ਹੈ ਇਹ ਸਿਸਟਮ ਲੱਗਣ ਦੇ ਨਾਲ ਜਿਹੜਾ ਬਾਰਡਰ ਸਪਲਾਈ ਦੀਆਂ ਮੋਟਰਾਂ ਨੇ ਉਹ ਆਟੋਮੈਟਿਕਲੀ ਕੰਟਰੋਲਡ ਚੱਲਣੀ ਹੈ ਉਸ ਉਹਨਾਂ ਨੇ ਫਿਕਸ ਕਰ ਦੇਣਾ ਵੀ ਇੰਨੇ ਘੰਟੇ 9 ਤੋਂ 10 ਵਜੇ ਦੇ ਇੱਕ ਘੰਟਾ ਪਾਣੀ ਸਵੇਰੇ 4 ਤੋਂ 5 ਵਜੇ ਦੇ ਇੱਕ ਘੰਟਾ ਪਾਣੀ ਸ਼ਾਮੀ ਉਹ ਆਟੋਮੈਟਿਕਲੀ ਉਹ ਚ ਡਾਟਾ ਸਟੋਰ ਹੋ ਜਾਣਾ ਆਟੋਮੈਟਿਕਲੀ ਪਾਣੀ ਚਲਣਾ ਹੈ ਉਹਦੇ ਨਾਲ ਆਮ ਲੋਕਾਂ ਦਾ ਬੜਾ ਵੱਡਾ ਨੁਕਸਾਨ ਹੋਣਾ ਜਦੋਂ ਸਾਡੇ ਫੂਕਿਆ ਗਿਆ ਕਿਉਂ ਫੂਕਿਆ ਗਿਆ ਕੀ ਰੀਜ਼ਨ ਹੈ ਪੂਤਲਾ ਸੁੱਕਣ ਦਾ ਜਿਹੜਾ ਮੇਨ ਰੀਜ਼ਨ ਹੈ ਇੱਥੇ ਸਾਡੀ ਤਾਰਾਗੜ੍ਹ ਸਬ ਡਿਵੀਜ਼ਨ ਦਾ ਜਿਹੜਾ ਐਸ ਡੀਓ ਕੰਸਰ ਆਜਾ ਜਿਨੇ ਨਜਾਇਜ਼ ਛੁੱਟੇ ਪਰਚੇ ਵਰਕਰਾਂ ਦੇ ਦਰਜ ਕਰਾਏ ਆ ਇਹ ਵਰਕਰ ਉਸ ਸਿਸਟਮ ਦਾ ਵਿਰੋਧ ਕਰ ਰਹੇ ਸੀ ਵਰਕਰਾਂ ਦੇ ਪਰਚੇ ਦਰਜ ਹੋਏ ਆ ਇਹ 25 ਬੰਦਿਆਂ ਦੇ ਪਰਚੇ ਦਰਜ ਹੋਏ ਆ ਜੀ ਵਰਕਰਾਂ ਦੀ ਮੰਗ ਸੀਗੀ ਕਿ ਜਦੋਂ ਤੱਕ ਮੁੱਖ ਮੰਤਰੀ ਪੰਜਾਬ ਸਾਡਾ ਮਸਲਾ ਹੱਲ ਨਹੀਂ ਕਰਦਾ ਉਦੋਂ ਤੱਕ ਅਸੀਂ ਇਹ ਸਿਸਟਮ ਜਿਹੜਾ ਬਾਰਡਰਸ ਪੁਆਇੰਟਾਂ ਤੇ ਨਹੀਂ ਲਗਣ ਦੇਣਾ ਜਦੋਂ ਇਹ ਸਿਸਟਮ ਲੱਗ ਗਿਆ ਤੁਸੀਂ ਟਾਰਗੇਟ ਸਾਨੂੰ ਕਰਨਾ ਹੈ ਵੀ ਤੁਹਾਡੀ ਲੋੜ ਨਹੀਂ ਰਹੀ ਹੁਣ ਤੁਸੀਂ ਇਹ ਬੰਦੇ ਸਾਰੇ ਜਿਹੜੇ ਕੱਢਣੇ ਆ ਉਸ ਸਿਸਟਮ ਦੇ ਵਿਰੋਧ 'ਚ ਇਹ ਸਾਥੀ ਜਿਹੜੇ ਆ ਉਹ ਤੇ ਸ਼ਾਂਤੀਪੂਰਵਕ ਆਪਣਾ ਵਰਦੋਰ ਵਿਰੋਧ ਕਰ ਰਹੇ ਸੀਗੇ ਪਰ ਐਸ ਡੀਓ ਸਾਹਿਬ ਨੇ ਝੂਠੇ ਦੇ ਨਜਾਇਜ਼ ਪਰਚੇ ਸਾਥੀਆਂ ਦੇ ਕਰਾਏ ਆ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਕੱਲ ਅਸੀਂ ਐਸ ਡੀਓ ਕੰਸਰਨ ਜਿਹੜਾ ਕੈਂਸਰ ਆ ਜਾ ਦੇ ਦਫ਼ਤਰ ਦੇ ਬਾਹਰ ਤਿੰਨ ਜ਼ਿਲ੍ਹਿਆਂ ਦਾ ਪ੍ਰੋਗਰਾਮ ਰੱਖਿਆ ਹੈ ਜੇ ਪ੍ਰਸ਼ਾਸਨ ਫਿਰ ਵੀ ਸਾਡੀ ਸੁਣਵਾਈ ਨਹੀਂ ਕਰਦਾ ਇਹ ਪਰਚੇ ਜਿਹੜੇ ਦਰਜ ਕੀਤੇ ਆ ਨਾ ਤੇ ਨਹੀਂ ਕਰਦਾ ਤੇ ਸਟੇਟ ਲੈਵਲ ਦਾ ਪ੍ਰੋਗਰਾਮ ਜਿਹੜਾ ਅਸੀਂ ਪਠਾਨਕੋਟ ਦੇ ਵਿੱਚੋਂ ਲੀਕਾਂਗੇ ਜਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਐਸ ਡੀਓ ਕੰਸਰ ਰਾਜ ਤੇ ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਦੀ ਹੋਵੇਗੀ